ਬਠਿੰਡਾ ਬੰਦ, ਬਠਿੰਡਾ ਬੰਦ, ਬਠਿੰਡਾ ਬੰਦ, ਬਠਿੰਡਾ ਬੰਦ। ਇੱਕ ਜ਼ਰੂਰੀ ਸੂਚਨਾ, ਜ਼ਰਾ ਧਿਆਨ ਨਾਲ ਸੁਣੋ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਬਠਿੰਡਾ ਸ਼ਹਿਰ ਵਿੱਚ ਪ੍ਰਾਈਵੇਟ ਠੇਕੇਦਾਰ ਵੱਲੋਂ ਟੋ ਵੈਨਾਂ ਰਾਹੀਂ ਕਾਰਾਂ ਟੋ ਕਰਕੇ ਆਮ ਲੋਕਾਂ ਨਾਲ ਕੀਤੀ ਜਾ ਰਹੀ ਧੱਕੇਸ਼ਾਹੀ ਅਤੇ ਨਗਰ ਨਿਗਮ ਬਠਿੰਡਾ ਦੀ ਟ੍ਰੈਫਿਕ ਸੁਧਾਰ ਵਿਵਸਥਾ ਦੇ ਨਾਮ ਤੇ ਬਣਾਈ ਗਈ ਗਲਤ ਨੀਤੀ ਦੇ ਖਿਲਾਫ ਸੰਘਰਸ਼ ਨੂੰ ਜਾਰੀ ਰੱਖਦੇ ਹੋਏ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਵੀਰਵਾਰ ਨੂੰ ਬਠਿੰਡਾ ਬੰਦ ਰਹੇਗਾ ਅਤੇ ਫਾਇਰ ਬ੍ਰਿਗੇਡ ਚੌਂਕ ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਤੱਕ ਧਰਨਾ ਲਗਾਇਆ ਜਾਏਗਾ। ਸਾਰੇ ਦੁਕਾਨਦਾਰ, ਦੁਕਾਨਾਂ ਦੇ ਵਰਕਰ ਸਾਥੀ, ਸੰਸਥਾਵਾਂ ਅਤੇ ਆਮ ਲੋਕ ਇਸ ਧੱਕੇਸ਼ਾਹੀ ਖਿਲਾਫ ਧਰਨੇ ਵਾਲੀ ਥਾਂ ਤੇ ਜ਼ਰੂਰ ਪਹੁੰਚੋ ਅਤੇ ਜ਼ਬਰ ਜ਼ੁਲਮ ਖਿਲਾਫ ਆਪਣਾ ਏਕਾ ਦਿਖਾਓ। ਧਰਨੇ ਵਾਲੀ ਥਾਂ ਤੇ ਚਾਹ, ਨਾਸ਼ਤੇ ਅਤੇ ਲੰਗਰ ਦਾ ਪੂਰਾ ਪ੍ਰਬੰਧ ਹੋਏਗਾ। ਵੱਲੋਂ ਵਪਾਰ ਅਤੇ ਭਾਈਚਾਰਕ ਸਾਂਝ ਬਚਾਓ ਸੰਘਰਸ਼ ਕਮੇਟੀ, ਵਪਾਰ ਮੰਡਲ ਬਠਿੰਡਾ।